ਸੋ ਸਾਡੇ ਵਿੱਚ ਅੱਜ ਸਾਡੇ ਨਾਲ ਜੁੜੇ ਨੇ ਪ੍ਰਧਾਨ ਜਸਪਾਲ ਮਸੀਹ ਜੀ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਅਸੀਂ Sach Di Awaaz Channel 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਨਵਜੋਤ ਜੀ।
ਨਹੀਂ, ਸ਼ਾਨ ਦੇ ਖਿਲਾਫ ਤੁਸੀਂ ਕਹਿ ਰਹੇ ਹੋ, ਪ੍ਰੋਫਿਟ ਜੀ ਦੀ ਸ਼ਾਨ ਦੇ ਖਿਲਾਫ ਕਿਹੜੀ ਗੱਲ ਬੋਲੀ?
ਪ੍ਰੋਫਟ ਜੀ ਨੂੰ ਉਹਨੇ ਲਿਖਿਆ ਵਾ ਅਖੌਤੀ Prophet Bijinder Singh ਲਿਖਿਆ, ਢੋਂਗੀ ਲਿਖਿਆ ਵਾ। ਤੂੰ ਉਹਦਾ ਢੋਂਗ ਕੀ ਵੇਖ ਲਿਆ, ਤੂੰ ਉਹਦਾ ਅਖੌਤਪੁਣਾ ਕੀ ਦੇਖ ਲਿਆ? ਮੈਂ ਤੈਨੂੰ ਵੀ ਕਹਿਣਾ ਚਾਹੁੰਦਾ ਵਾ ਸਨਾਵਰ ਮਸੀਹ ਭੱਟੀ ਨੂੰ, ਤੂੰ ਇਹਨਾਂ ਹਰਕਤਾਂ ਤੋਂ ਬਾਜ਼ ਆ, ਤੂੰ ਕੌਮ ਦਾ ਕੋਈ ਠੇਕੇਦਾਰ ਨਹੀਂ ਆ। ਉਹ ਭਰਾ ਮੇਰੇ, ਰਾਜਨੀਤੀ ਕਰਨੀ ਹੋ, ਹੋਰ ਬੜੇ ਮੁੱਦੇ ਹੋ ਸਮਾਜ ਦੇ, ਜਾਂ ਉਹਨਾਂ ਤੇ ਲੜ, ਉਹਨਾਂ ਤੇ ਕਾਰਵਾਈ ਕਰ। ਜਸਪਾਲ ਮਸੀਹ ਹੋਰੀ ਔਰ ਸਾਡੇ ਜੋ ਸੰਗਠਨ ਆ ਤੇਰੇ ਨਾਲ ਚੱਲਾਂਗੇ। ਪਰ ਆਹ ਜਿਹੜੇ ਇਹੋ ਜਿਹੇ ਘਟੀਆ ਕੰਮ ਛੱਡ ਦੇ, ਤੂੰ ਬੰਦੇ ਦਾ ਪੁੱਤ ਬਣ ਜਾ, ਤੈਨੂੰ ਕਹਿ ਤਾ ਈ ਓ। ਔਰ ਮੇਰੀ ਬੇਨਤੀ ਆ ਪੰਜਾਬ ਦੇ ਮਸੀਹ ਭਾਈਚਾਰੇ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੇ ਜਿਹੜੇ ਆ ਗੰਦੇ ਬੰਦੇ ਆ ਨਾ, ਢੋਂਗੀ ਆ, ਅਖੌਤੀ ਆ, ਜਿਹੜੇ ਸਿਆਸਤ ਕਰਦੇ ਰੋਟੀਆਂ ਸੇਕਦੇ, ਇਹਨਾਂ ਦੇ ਮਗਰ ਨਾ ਲੱਗਿਓ।
ਪਿਛਲੇ ਸਮਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪ੍ਰੋਫਿਟ ਬਜਿੰਦਰ ਜੀ ਦੀ ਸ਼ਾਨ ਦੇ ਖਿਲਾਫ ਦੇ ਵਿੱਚ ਬਹੁਤ ਸਾਰਿਆਂ ਲੋਕਾਂ ਦੇ ਵੱਲੋਂ ਇਹ ਗੱਲ ਬੋਲੀ ਗਈ ਸੀ ਔਰ ਇਸ ਵਾਰ ਵੀ ਤੁਸੀਂ ਦੱਸ ਰਹੇ ਹੋ ਕਿ ਸਨਾਵਰ ਭੱਟੀ ਜੀ ਦੇ ਵੱਲੋਂ ਇਹ ਵੀਡੀਓ ਪਾ ਕੇ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ। ਕਿਵੇਂ ਵੇਖਦੇ ਹੋ ਇਹਨੂੰ? ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਸਾਡੇ ਵਿੱਚ ਅੱਜ ਸਾਡੇ ਨਾਲ ਜੁੜੇ ਨੇ ਪ੍ਰਧਾਨ ਜਸਪਾਲ ਮਸੀਹ ਜੀ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਅਸੀਂ Sach Di Awaaz Channel 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਨਵਜੋਤ ਜੀ। ਤੁਸੀਂ ਹਰ ਸਮੇਂ ਤਤਪਰ ਰਹਿੰਦੇ ਜੋ ਮਸੀਹ ਭਾਈਚਾਰੇ ਦੀ ਆਵਾਜ਼ ਨੂੰ ਆਪਣੇ ਲੋਕਾਂ ਤੱਕ ਪਹੁੰਚਾਉਣ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਗੱਲਬਾਤ ਕਰਨੀ ਚਾਹਾਂਗੇ ਪ੍ਰਧਾਨ ਜੀ ਕਿ ਜੋ ਇਹ ਪ੍ਰੈਸ ਗੱਲਬਾਤ ਅੱਜ ਸਾਡੇ ਨਾਲ ਜੋ ਕਰ ਰਹੇ ਹੋ, ਇਹ ਕਿਹੜੇ ਸਬੰਧ 'ਚ ਕਰ ਰਹੇ ਹੋ?
ਦੇਖੋ ਜੀ, ਜੋ ਅੱਜ ਤੁਹਾਡੇ ਨਾਲ ਜੋ ਗੱਲਬਾਤ ਤੁਹਾਡੇ ਚੈਨਲ ਤੇ ਜੋ ਕੀਤੀ ਜਾ ਰਹੀ ਆ, ਉਹ ਇਸੇ ਤੇ ਕੀਤੀ ਜਾ ਰਹੀ ਆ ਕਿ ਬੀਤੇ ਸਮੇਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ Prophet Bijinder Singh ministry ਔਰ ਉਹਨਾਂ ਦੇ ਮੁਖੀ ਜਿਹੜੇ ਆ Prophet Bijinder Singh ਜੀ ਦਾ ਜਨਮ ਦਿਨ ਸੀ ਔਰ ਉਸ ਜਨਮ ਦਿਨ ਦੀ ਇੱਕ ਇਬਾਦਤ ਰੱਖੀ ਗਈ ਸੀ ਚੰਡੀਗੜ੍ਹ ਚਰਚ ਦੇ ਵਿੱਚ, ਜਿਹੜਾ ਕੁਰਾਲੀ ਦੇ ਨੇੜੇ ਸਾਡੀ ਬ੍ਰਾਂਚ ਆ, ਹਾਂਜੀ, ਉੱਥੇ ਰੱਖੀ ਗਈ ਸੀ। ਜੀ। ਔਰ 10/9/2024 ਤੇ ਜਿਹੜਾ ਵਾ ਉਹਨਾਂ ਦਾ ਬਰਥਡੇ ਸੀ। ਜੀ। ਹਾਂਜੀ, 10 ਸਤੰਬਰ ਨੂੰ। ਜੀ। ਔਰ ਉਹਦੇ ਵਿੱਚ ਧਾਰਮਿਕ ਆਗੂ, ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਔਰ ਕ੍ਰਿਸਚੀਅਨ ਲੀਡਰ ਔਰ ਉਹਦੇ ਵਿੱਚ ਫਿਲਮੀ ਕਲਾਕਾਰ ਵੀ ਸਭ ਜਨ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਆ ਮਸੀਹ ਭਾਈਚਾਰੇ ਦੀ ਇਹ ਸੰਗਤਾਂ ਜਿਹੜੀ ਉਹਨਾਂ ਨੂੰ ਵਧਾਈ ਦੇਣ ਲਈ ਪਹੁੰਚੀਆਂ ਸੀ। ਸ਼ਾਮ ਦਾ ਪ੍ਰੋਗਰਾਮ ਸੀ ਔਰ ਉਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਬੰਬੇ ਤੋਂ ਇੰਡਸਟਰੀ ਦੇ ਸੁਪਰਸਟਾਰ ਲੋਕ ਜਿਨ੍ਹਾਂ ਵਿੱਚ ਚੰਕੀ ਪਾਂਡੇ ਜੀ, ਅਦਿੱਤਿਆ ਪੰਚੋਲੀ ਜੀ ਔਰ ਸੁਨੇਹਾ ਉਲਾਲਾ ਜੀ ਜਿਹੜੇ ਫਿਲਮ 'ਚ ਅਦਾਕਾਰ ਆ ਔਰ ਸੁਨੀਲ ਜਿਹੜੇ ਆ, ਜਿਹੜੇ ਸਾਡੇ ਕਮੇਡੀ ਕਲਾਕਾਰ, ਉਹ ਵੀ ਪਹੁੰਚੇ ਆ।
ਜੀ। ਜੀ।
ਔਰ ਜਦੋਂ ਉੱਥੇ ਪ੍ਰੋਗਰਾਮ ਹੋਇਆ ਵਾ, ਉੱਥੇ ਕੇਕ ਕੱਟਿਆ ਗਿਆ ਵਾ, ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦਿੱਤੀ ਗਈ ਆ।
ਹਾਂਜੀ।
ਤੇ ਇਹਦੇ ਵਿੱਚ ਫਿਰ ਸਾਡੇ ਭਰਾ ਜਿਹੜਾ ਵਾ ਵਾਦ ਵਿਵਾਦ ਜਿਹੜਾ ਛੇੜ ਕੇ ਬਹਿ ਗਏ ਆ।
ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਬੋਲਿਆ?
ਦੇਖੋ, ਜਿਹਨੇ ਵਾਦ ਵਿਵਾਦ ਛੇੜਿਆ ਵਾ ਉਹ ਸਾਡਾ ਭਰਾ ਵਾ, ਉਹਦਾ ਨਾਮ ਆ ਸਨਾਵਰ ਮਸੀਹ ਭੱਟੀ।
ਜੀ।
ਇਹ ਜਲੰਧਰ ਤੋਂ ਵਾ।
ਹਾਂਜੀ।
ਉਹ ਮੈਂ ਦੇਖਿਆ ਕਿ 5-7 ਦਿਨ ਹੋਏ ਆ, ਆਪਣੀ ਫੇਸਬੁੱਕ ਦੇ ਵਿੱਚ ਜਿਹੜਾ ਉਹ ਲਾਈਵ ਹੋ ਕੇ ਜਿਹੜਾ ਕੁਝ ਬੋਲਿਆ ਵਾ ਔਰ ਕਹਿ ਰਿਹਾ ਵਾ ਕਿ Prophet Bijinder Singh ਹੋਰਾਂ ਨੇ ਜਿਹੜਾ ਉੱਥੇ ਆ ਬੇਅਦਬੀ ਕੀਤੀ ਆ। ਹਾਂਜੀ, ਔਰ ਮੈਂ ਇਹਨਾਂ ਤੇ ਜਿਹੜੀ ਆ ਪਰਚਾ ਦਰਜ ਕਰਾਵਾਂਗਾ। ਤਾਂ ਠੀਕ ਆ ਭਰਾ, ਤੂੰ ਕਰਾ ਪਰਚੇ।
ਕਿਹੜੀ ਗੱਲ ਨੂੰ ਲੈ ਕੇ ਪਰਚਾ ਦਰਜ ਕਰਾਉਣ ਦੀ ਗੱਲ ਕੀਤੀ ਉਹਨਾਂ ਨੇ?
ਪਰਚੇ ਦੀ ਗੱਲ ਕਰਦਾ ਵੀ ਉੱਥੇ ਬੇਅਦਬੀ ਹੋਈ ਆ। ਅਸੀਂ ਉੱਥੇ ਮੰਚ ਤੇ ਬੈਠੇ ਆ, ਹੋਰ ਕ੍ਰਿਸਚੀਅਨ ਲੀਡਰ ਸੀ, ਜਲੰਧਰ ਦੇ ਬਿਸ਼ਪ ਦਿਲ ਮਸੀਹ ਸੀ, ਜਲੰਧਰ ਦੇ ਹੋਰ ਬਹੁਤ ਸਾਰੇ ਪਾਸਟਰ ਉੱਥੇ ਹੈ ਸੀ।
ਜੀ।
ਹਜ਼ਾਰਾਂ ਦੀ ਗਿਣਤੀ ਵਿੱਚ ਪਾਸਟਰ ਸਾਹਿਬਾਨ ਵੀ ਉੱਥੇ ਗਏ ਵਧਾਈ ਦੇਣ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ।
ਜੀ।
ਤੁਹਾਨੂੰ ਪਤਾ Prophet Bijinder Singh ਜੀ ਜੋ ਇੰਟਰਨੈਸ਼ਨਲ ਪ੍ਰਚਾਰਕ ਆ, ਲੱਖਾਂ ਲੱਖਾਂ ਲੋਕ ਉਹਨਾਂ ਨੂੰ ਜਿਹੜੇ ਆ ਉਹ ਫੇਸਬੁੱਕ ਤੇ, ਯੂਟਿਊਬ ਤੇ, ਟਵਿੱਟਰ ਤੇ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ ਔਰ ਉਹਨਾਂ ਦਾ ਪਾਸਟਰ ਸਾਹਿਬਾਨਾਂ ਨਾਲ ਇੱਕ ਵੱਖਰਾ ਹੀ ਪਿਆਰ ਆ।
ਜੀ।
ਮੈਨੂੰ ਨਹੀਂ ਪਤਾ ਪੰਜਾਬ ਦੀ ਕੋਈ ਹੋਰ ਵੀ ਮਿਨਿਸਟਰੀਆਂ ਹੈ ਬਹੁਤ ਪਾਸਟਰਾਂ ਨਾਲ ਪਿਆਰ ਕਰਦੇ ਕਿ ਨਹੀਂ, ਪਰ ਪ੍ਰੋਫਿਟ ਬਜਿੰਦਰ ਜੀ ਆ ਜਿਨ੍ਹਾਂ ਨੇ 2016 ਤੋਂ ਲੈ ਕੇ ਅੱਜ ਤੱਕ ਇੱਕ ਪਾਸਟਰ ਮੀਟਿੰਗਾਂ ਰੱਖੀਆਂ, ਜਿਹੜੀਆਂ ਦੂਸਰੀਆਂ ਮਿਨਿਸਟਰੀਆਂ ਵਾ, ਜਿਵੇਂ ਅੰਮ੍ਰਿਤਸਰ ਦੇ ਵਿੱਚ ਪਾਸਟਰ ਸਾਹਿਬਾਨ ਆ, ਗੁਰਦਾਸਪੁਰ ਦੇ ਆ, ਹਾਂਜੀ, ਜਲੰਧਰ ਦੇ, ਪੂਰੇ ਪੰਜਾਬ ਦੇ, ਦੇਸ਼ ਪੱਧਰ ਦੇ ਪਾਸਟਰ ਸਾਹਿਬਾਨਾਂ ਨੂੰ ਬੁਲਾ ਕੇ ਇੱਕ ਸਾਂਝਾ ਭੋਜ ਕਰਦੇ ਆ ਔਰ ਸਾਂਝਾ ਰੋਟੀ ਤੋੜਦੇ ਆ, ਸਾਰਿਆਂ ਨਾਲ ਪਿਆਰ ਕਰਦੇ ਆ।
ਜੀ।
ਉਹਨਾਂ ਦੇ ਖਿਲਾਫ ਉਹਨਾਂ ਦੀ ਸ਼ਾਨ 'ਚ ਇਹ ਬੰਦਾ ਬੋਲਿਆ, ਫੋਕੀ ਸ਼ੋਹਰਤ ਲੈਣ ਵਾਸਤੇ, ਫੋਕੀ ਸ਼ਾਨ ਵਾਸਤੇ ਹੈ, ਆਪਣੇ ਆਪ ਨੂੰ ਪਤਾ ਨਹੀਂ ਕਿਹੜੀ ਲੀਗ ਦਾ ਪ੍ਰਧਾਨ ਦੱਸਦਾ ਵਾ।
ਕੀ ਬੋਲਿਆ ਉਹਨਾਂ ਨੇ? ਕਿਹੜੀ ਗੱਲ ਕੀਤੀ ਉਹਨਾਂ ਨੇ?
ਉਹ ਕਹਿੰਦਾ ਵੀ ਉੱਥੇ ਬੜੀ ਵੱਡੀ ਬੇਅਦਬੀ ਹੋਈ ਆ, ਪ੍ਰਭੂ ਯਿਸੂ ਮਸੀਹ ਦਾ ਕਹਿੰਦਾ ਨਾਮ ਤੱਕ ਨਹੀਂ ਲਿੱਤਾ ਗਿਆ।
ਨਹੀਂ, ਸ਼ਾਨ ਦੇ ਖਿਲਾਫ ਤੁਸੀਂ ਕਹਿ ਰਹੇ ਹੋ, ਪ੍ਰੋਫਿਟ ਜੀ ਦੀ ਸ਼ਾਨ ਦੇ ਖਿਲਾਫ ਕਿਹੜੀ ਗੱਲ ਬੋਲੀ?
ਪ੍ਰੋਫਿਟ ਜੀ ਨੂੰ ਉਹਨੇ ਲਿਖਿਆ ਵਾ ਅਖੌਤੀ Prophet Bijinder Singh ਲਿਖਿਆ, ਢੋਂਗੀ ਲਿਖਿਆ ਵਾ। ਤੂੰ ਉਹਦਾ ਢੋਂਗ ਕੀ ਵੇਖ ਲਿਆ, ਤੂੰ ਉਹਦਾ ਅਖੌਤਪੁਣਾ ਕੀ ਦੇਖ ਲਿਆ? ਤੂੰ ਆਪ ਕਿੱਡਾ ਕੁ ਚੰਗਾ ਵਾ, ਤੇਰੇ ਬਾਰੇ ਵੀ ਸਭ ਜਾਣਦੇ ਆ ਤੇ ਅਸੀਂ ਵੀ ਜਾਣਦੇ ਆ ਹਨਾ ਜੋ ਕੁਛ ਤੂੰ ਹੈ ਵਾ।
ਜੀ।
ਤੂੰ ਕਿਹਨਾਂ ਦੇ ਕਹਿਣ ਤੇ ਕਰ ਰਿਹਾ, ਜਿਨ੍ਹਾਂ ਨੇ ਤੈਨੂੰ ਉਸਕਾਇਆ ਉਹਨਾਂ ਨੂੰ ਵੀ ਜਾਣਦੇ ਆ।
ਉਹਨਾਂ ਨੂੰ ਵੀ ਉਹ ਜਿਹੜਾ ਵਾ ਅਸੀਂ ਚੰਗੀ ਤਰ੍ਹਾਂ ਸਮਝਦੇ ਆ ਕਿ ਪਹਿਲਾਂ ਵੀ ਉਹਨਾਂ ਬੀਤੇ ਸਮੇਂ 'ਚ ਕੀ ਕੀਤਾ ਸੀ। ਅੱਜ ਜਿਨ੍ਹਾਂ ਕੋਲੋਂ ਕਰਵਾਇਆ ਉਹਨਾਂ ਨੇ, ਤੁਹਾਨੂੰ ਪਤਾ ਵਾ, ਮੈਂ ਦਰਖਾਸਤ ਦਿੱਤੀ, ਉਹ ਲੱਲੜੀਆਂ ਲੈ ਰਹੇ ਆ ਮਾਫੀ ਮੰਗਣ ਦੇ ਲਈ, ਕਦੀ ਕਿਤੋਂ ਸੁਨੇਹਾ, ਕਦੀ ਕਿਤੋਂ ਸੁਨੇਹਾ, ਮੈਨੂੰ ਮਾਫ ਕਰ ਦਿੱਤਾ ਜਾਵੇ। ਤੇ ਬਹੁਤ ਜਲਦੀ ਆ, ਮੈਂ ਤੈਨੂੰ ਵੀ ਕਹਿਣਾ ਚਾਹੁੰਦਾ ਵਾ ਸਨਾਵਰ ਮਸੀਹ ਭੱਟੀ ਨੂੰ, ਤੂੰ ਇਹਨਾਂ ਹਰਕਤਾਂ ਤੋਂ ਬਾਜ਼ ਆ। ਤੂੰ ਕੌਮ ਦਾ ਕੋਈ ਠੇਕੇਦਾਰ ਨਹੀਂ ਆ ਕਿ ਤੂੰ ਈਸਾਈ ਕੌਮ ਤੇਰੇ ਕਹਿਣ ਤੇ ਸਾਰੀ ਚੱਲ ਰਹੀ ਆ। ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਇੰਟਰਨੈਸ਼ਨਲ ਪ੍ਰਚਾਰਕ ਆ। ਔਰ ਜੋ ਕੁਛ ਤੂੰ ਕਹਿੰਦਾ ਵੀ ਉੱਥੇ ਪ੍ਰਭੂ ਯਿਸੂ ਮਸੀਹ ਦਾ ਨਾਮ ਨਹੀਂ ਲਿੱਤਾ ਗਿਆ, ਮੈਂ ਤੁਹਾਨੂੰ ਦਿਖਾਣਾ ਵਾ। ਐਕਟਰਾਂ ਨੇ ਜਿਹੜਾ ਵਾ ਉੱਥੇ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਕੀਤੀ ਆ, ਔਰ ਉਹ ਚੀਜ਼ ਨਹੀਂ ਦਿਖਾਣਿਆ, ਧਿਆਨ ਨਾਲ ਵੇਖਿਓ ਰਾ।
मैं एक वचन आपको बता रहा हूं। बाइबल बोलती है कि परमेश्वर जब तक यीशु मसीह को नहीं भेजेगा बादलों पर, जब तक जाति जाति के पास सुसमाचार नहीं पहुंच जाएगा, जब तक बच्चे बच्चे को पता नहीं लग जाएगा, और मेरा मानना है जब तक ये फिल्म स्टारों को भी पता नहीं लग जाएगा। <laughs> तो आज ये सबको, स्टारों को भी पता लग गया है यीशु ही परमेश्वर है।
अच्छा प्रॉफिट साहब, अब इनसे मैं पूरी ताली बजाऊंगा, पूरी पूरी बजाएंगे।
आपकी खुली छुट्टी है।
जो यीशु से प्यार करता वो ताली बजाए।
जीसस।
जो प्रॉफिट साहब से प्यार करता वो ताली बजाए। बहुत बहुत शुक्रिया।
Hallelujah, hallelujah.
Sir, मैं एक गिफ्ट चाहता हूं आपसे, और ये गिफ्ट ये है, आपके बर्थडे पे मैं आपसे गिफ्ट मांग रहा हूं, पर मैं चाह रहा हूं you bless my daughter Ananya Panday also.
अबा लबा शबा लबा लबा शबा लबा लबा शबा लबा। प्रभु का आत्मा आपकी बेटी के लिए बोल रहा है, आने वाले समय में परमेश्वर उसके मस्तक को बहुत ऊंचाई पर, उसको ऊंचाई पर लेकर जाएगा। उसके नाम को पूरी दुनिया जानेगी यीशु के नाम में। अबा लबा शबा लबा लबा शबा लबा लबा शबा लबा। प्रभु एक बहुत बड़ी पोस्ट उसको देने के लिए जा रहा है। किसी चीज के लिए परमेश्वर के आत्मा ने मुझे दिखाया कि एक स्वर्गदूत, और उसको कभी किसी भली वस्तु की घटी नहीं होगी। एक स्वर्गदूत देख रहा हूं उसके आसपास, वो आपसे बहुत ज्यादा प्यार करती है। और परमेश्वर के आत्मा ने मुझे बोला कि आने वाले समय में 60 करोड़ रुपया कोई फंड परमेश्वर कोई बहुत बड़ा प्रोजेक्ट उसके नाम कर रहा है यीशु के नाम में। ये भविष्यवाणी चिक्की पांडे जी याद रखना, आपने परमेश्वर को महिमा दी है और ऐसा एक प्लान आप करेंगे और कोई कर रही हो, आने वाले समय में परमेश्वर ले आएगा उसके जीवन में। जैसे ही वो और बड़ी होगी, अभी देखना ब्लेसिंग मिलेगा उसको। ये परमेश्वर की ओर से है। हाँ जी, हाँ जी।
सर, मेरा भी बेटा है, वो भी एक्टर है, उसका नाम है सूरज पंचोली, उसको भी आशीर्वाद दीजिए प्लीज।
अबा लबा शबा लबा लबा शबा लबा लबा शबा लबा। प्रभु जी, हम सूरज के लिए प्रार्थना करते हैं परमेश्वर। और इसी समय पवित्र आत्मा बात कर रहा है और परमेश्वर का आत्मा कह रहा है कि मैं उसके ऊपर अपना दाहिना हाथ रख रहा हूं और बाहिना जिसमें धन, महिमा और लंबी आयु है।
ਹਾਲੇਲੂਇਆ।
परमेश्वर आने वाले समय के कह रहे कि जैसे ही सेकंड ईयर, मतलब ये 24 और 25 एंड खत्म होगा, 26 में वो एक बहुत बड़ा स्टार होगा यीशु मसीह के नाम में। प्रभु के आत्मा ने मुझे कहा, परमेश्वर का आत्मा ने मुझे कहा, एक इंडस्ट्री का मालिक होगा वो यीशु मसीह के नाम में। एक इंडस्ट्री, एक बहुत बड़ी इंडस्ट्री होगी, उसका मालिक होगा वो।
ਹਾਲੇਲੂਇਆ।
मैं एक फैक्ट्री देख रहा हूं और उसमें परमेश्वर उसके ऊपर हाथ रखेगा यीशु मसीह के नाम में, ब्लेसिंग देगा। जोर से तारीफ करें यीशु मसीह के नाम में।
ਆਮੇਨ। ਬਾਕੀ ਸਾਰੇ ਕਬਰਾਂ 'ਚ ਨੇ, ਉਹਦੀ ਕਬਰ ਵੀ ਖਾਲੀ ਏ।
ਇਹ ਕਹਿੰਦੇ ਵੀ ਕਿਤੇ ਵੀ ਇੱਕ ਵਾਰ ਵੀ ਪ੍ਰਭੂ ਯਿਸੂ ਮਸੀਹ ਦਾ ਨਾਮ ਨਹੀਂ ਦਿੱਤਾ ਗਿਆ। ਉਹ ਮੇਰੇ ਭਰਾ, ਪਹਿਲਾਂ ਵੀਡੀਓ ਵੇਖ ਲੈ ਖੋਲ ਕੇ ਚੰਗੀ ਤਰ੍ਹਾਂ। ਤੂੰ ਕਹਿੰਦਾ ਪ੍ਰੋਫਟ ਜੀ ਦੇ ਪਰਚੇ ਕਰਾਣੇ, ਕਰਾ ਯਾਰ, ਜਿੰਨੇ ਤੇਰੇ ਦਿਲ ਕਰਦਾ ਪਰਚੇ ਕਰਾ, ਪਰ ਜਿਹੜਾ ਤੂੰ ਢੋਂਗੀ ਅਖੌਤੀ ਲਿਖਿਆ ਨਾ, ਇਹ ਹੁਣ ਤੂੰ ਆਪਣੇ ਆਪ 'ਚ ਬਚ ਕਰੇ, ਬੰਦੇ ਦਾ ਬਣ ਜਾ ਪੁੱਤ। ਇਦਾਂ ਸੰਤਾਂ ਦੇ ਖਿਲਾਫ ਨਹੀਂ ਲਿਖੀਦਾ। ਪਵਿੱਤਰ ਬਾਈਬਲ ਦੱਸਦੀ ਆ ਕਿ ਜਿਹੜੇ ਮੇਰੇ ਦਾਸ ਆ, ਛੋਟੇ ਤੋਂ ਛੋਟਾ ਦਾਸ ਵੀ ਉਹ ਦੂਣੇ ਆਦਰ ਦੇ ਯੋਗ ਆ, ਪਰ ਉਹਦੇ ਦੁਆਰਾ ਤਾਂ ਯਾਰ ਲੱਖਾਂ ਲੱਖਾਂ ਲੋਕ ਬਚ ਰਹੇ ਆ। ਆ ਕਿਹੜੇ ਫੋਰਨ ਦੇ ਵਿੱਚ ਜਾ ਕੇ, ਕਿਥੇ ਇੰਗਲੈਂਡ ਦੇ ਵਿੱਚ ਜਾ ਕੇ, ਪੂਰੇ ਦੇਸ਼ 'ਚ, ਆਂਧਰਾ ਪ੍ਰਦੇਸ਼ 'ਚ, ਝਾਰਖੰਡ 'ਚ, ਛੱਤੀਸਗੜ੍ਹ 'ਚ 20-20 ਲੱਖ ਲੋਕ ਜਿਹੜੇ ਆ ਪ੍ਰਭੂ ਦੇ ਕੋਲ ਉਹਨਾਂ ਦੇ ਦੁਆਰਾ ਆ ਰਹੇ ਆ। ਤੂੰ ਉਹਨਾਂ ਨੂੰ ਅਖੌਤੀ ਪਾਸਟਰ ਕਹਿ ਰਿਹਾ। ਉਹ ਤੇਰੇ ਕੋਲ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਆ ਸਾਨੂੰ ਤੇ ਨਾ ਪ੍ਰੋਫਟ ਬਜਿੰਦਰ ਜੀ ਨੂੰ। ਇਹਦੇ ਨਾਲ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਆ ਤੂੰ। ਤੂੰ ਇਹਦੀ ਮਾਫੀ ਮੰਗ ਕਿ ਜੋ ਤੂੰ ਗਲਤ ਕਿਹਾ। ਤੂੰ ਕਿਹਾ ਪ੍ਰਭੂ ਯਿਸੂ ਮਸੀਹ ਦਾ ਨਾਮ ਨਹੀਂ ਲਿੱਤਾ ਗਿਆ, ਔਰ ਤੂੰ ਜਿਹਦੇ ਕਹਿਣ ਤੇ ਕਹਿ ਰਿਹਾ ਵਾ, ਆਉਣ ਵਾਲੇ ਦਿਨਾਂ 'ਚ ਬੜੀ ਜਲਦੀ ਮੈਂ ਉਹਨਾਂ ਨੂੰ ਵੀ ਨੰਗਿਆਂ ਕਰਾਂਗਾ ਤੁਹਾਡੇ ਸਾਹਮਣੇ। ਨਵਜੋਤ ਜੀ, ਤੁਹਾਡੇ ਚੈਨਲ ਤੇ ਹੀ ਜਦੋਂ ਮੈਂ ਦਰਖਾਸਤ ਦਿੱਤੀ ਸੀ, ਤੁਸੀਂ ਮੇਰੇ ਨਾਲ ਉੱਥੇ ਪੁਲਿਸ ਕਮਿਸ਼ਨਰ ਦੇ ਸੀ, ਜਿਹੜਾ ਕਿ ਮੇਰੇ ਤੇ ਉੱਥੇ ਝੂਠਾ ਆਰੋਪ ਲਾਇਆ ਗਿਆ। Prophet Bijinder Singh ਮਿਨਿਸਟਰੀ ਨੂੰ ਨੀਵਾਂ ਦਿਖਾਉਣ ਲਈ, ਡੇਗਣ ਦੇ ਲਈ ਬੜੀਆਂ ਜਿਹੜੀਆਂ ਯੁਕਤੀਆਂ ਅਪਣਾਈਆਂ ਜਾ ਰਹੀਆਂ, ਪਰ ਜਿਹਨੂੰ ਪਰਮੇਸ਼ਰ ਦੁਨੀਆ ਸੁੱਟਣ ਨੂੰ ਫਿਰਦੀ, ਯਿਸੂ ਡਿੱਗਣ ਨਹੀਂ ਦਿੰਦਾ। Prophet Bijinder Singh ਹੋਰਾਂ ਨੂੰ ਖੜੇ ਕੀਤਾ ਯਿਸੂ ਮਸੀਹ ਨੇ, ਕਿਸੇ ਇਨਸਾਨ ਨੇ ਨਹੀਂ ਖੜੇ ਕੀਤਾ। ਇਨਸਾਨ ਜਿੰਨੀਆਂ ਮਰਜ਼ੀ ਯੁਕਤੀਆਂ ਕਰ ਲੇ, ਜਿੰਨੇ ਮਰਜ਼ੀ ਹੱਥਕੰਡੇ ਅਪਣਾ ਲੇ, ਪਰ ਪਰਮੇਸ਼ਰ ਉਹਦੇ ਵੱਲੋਂ ਡਿੱਗਣਗੇ ਨਹੀਂ। ਉਹ ਦਿਨ ਬ ਦਿਨ ਜਿਹੜੀ ਮਿਨਿਸਟਰੀ ਵੱਧ ਰਹੀ ਆ, ਆਉਣ ਵਾਲੇ ਸਮੇਂ 'ਚ ਪੂਰੀ ਇੰਡਸਟਰੀ, ਮੇਰਾ ਜਿਹੜਾ ਵਿਸ਼ਵਾਸ ਆ, ਉਹ ਬਚ ਰਹੀ ਆ। ਔਰ ਉੱਥੇ ਚੰਕੀ ਪਾਂਡੇ ਹੋਰਾਂ ਨੇ ਕਿਹਾ, ਪ੍ਰੋਫਟ ਜੀ, ਕਿ ਤੁਹਾਡੇ ਜਨਮ ਦਿਨ ਤੇ ਸਾਨੂੰ ਕੋਈ ਗਿਫਟ ਦੇਣਾ ਚਾਹੀਦਾ ਵਾ।
ਜੀ।
ਹਾਂਜੀ, ਉਹਨਾਂ ਕਿਹਾ ਗਿਫਟ ਦੇਣਾ ਚਾਹੀਦਾ, ਪਰ ਅੱਜ ਅਸੀਂ ਤੁਹਾਡੇ ਕੋਲ ਮੰਗਦੇ ਆ। ਮੇਰੀ ਬੇਟੀ ਅਨੰਨਿਆ ਪਾਂਡੇ ਇੱਕ ਸੁਪਰਸਟਾਰ ਐਕਟਰ ਆ, ਉਹ ਉਹਨਾਂ ਦਾ ਕਿੱਤਾ ਵਾ। ਉਹਨੇ ਕਿਹਾ ਮੇਰੀ ਬੇਟੀ ਦੇ ਅੱਛੇ ਭਵਿੱਖ ਲਈ ਦੁਆ ਕਰੋ। ਉਹ ਜਦ ਇੰਨੀ ਗੱਲ ਕੀਤੀ, ਪ੍ਰੋਫਟ ਜੀ ਨੇ ਉਹਨਾਂ ਦੀ ਬੇਟੀ ਲਈ ਦੁਆ ਕੀਤੀ, ਭਵਿੱਖਬਾਣੀ ਵੀ ਕੀਤੀ। ਹਾਂਜੀ, ਇੰਨੇ ਨੂੰ ਮਾਈਕ ਉਹਨਾਂ ਨੇ ਦੂਸਰੇ ਜਿਹੜੇ ਸਾਡੇ ਉਹ ਵੀ ਸੁਪਰਸਟਾਰ ਸੀ, ਕੀ ਆ ਨਾਮ ਉਹਨਾਂ ਦਾ, ਅਦਿੱਤਿਆ ਪੰਚੋਲੀ ਜੀ। ਉਹਨਾਂ ਕਿਹਾ ਪ੍ਰੋਫਟ ਜੀ ਮੇਰਾ ਬੇਟਾ ਵੀ ਆ, ਮੇਰੇ ਬੇਟੇ ਲਈ ਵੀ ਪ੍ਰਾਰਥਨਾ ਕਰੋ। ਉਹਨਾਂ ਵੀ ਰਿਕਵੈਸਟ ਕੀਤੀ। ਫਿਰ ਇਹਨਾਂ ਨੂੰ ਸੁਨੀਲ ਪੋਲ ਜੀ ਨੇ ਕਿਹਾ ਮੇਰਾ ਬੇਟਾ ਵੀ ਆ। ਸਾਰੇ ਐਕਟਰਾਂ ਨੇ ਪ੍ਰਾਰਥਨਾ ਕਰਾਈ, ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਮੰਨਿਆ। ਹਾਂਜੀ, ਔਰ ਇਹ ਬੰਦਾ ਜਿਹੜਾ ਵਾ ਭਰਾ ਮਾਰੂ ਜੰਗ ਪੰਜਾਬ 'ਚ ਕਰਾਉਣਾ ਚਾਹੁੰਦਾ ਵਾ। ਇਹੋ ਜਿਹੇ ਲੋਕ, ਅਖੌਤੀ ਲੀਡਰ ਆਪਣੇ ਆਪ ਨੂੰ ਦੱਸਦਾ ਕਿ ਪ੍ਰੋਫਟ ਜਿਹੜਾ ਵਾ ਅਖੌਤੀ ਆ, ਢੋਂਗੀ। ਢੋਂਗੀ ਤੇ ਤੂੰ ਆ।
ਨਹੀਂ, ਭਰਾ ਮਾਰੂ ਜੰਗ ਕੀ ਤੁਹਾਨੂੰ ਲੱਗਦਾ ਕਿ ਮਤਲਬ ਸਨਾਵਰ ਭੱਟੀ ਨੇ ਜਿਹੜੀ ਵੀਡੀਓ ਪਾਈ ਆ, ਉਹਨਾਂ ਨੇ ਲੋਕਾਂ ਨੂੰ ਭੜਕਾਉਣ ਦੇ ਲਈ ਮਤਲਬ ਇਹ ਕੰਮ ਕੀਤਾ ਹੈ?
ਬਿਲਕੁਲ ਬਿਲਕੁਲ ਜੀ, ਨਵਜੋਤ ਜੀ, ਇਹਨੇ ਉਹਦੇ ਵਿੱਚ ਕਿਹਾ ਵਾ, ਮੈਂ ਸਾਰੇ ਪੰਜਾਬ ਨੂੰ ਕਹਿਣਾ ਵਾ ਕਿ Prophet Bijinder Singh ਹੋਰਾਂ ਦੇ ਖਿਲਾਫ ਦਰਖਾਸਤਾਂ ਦਵੋ, ਇਹਨਾਂ ਦੇ ਪਰਚੇ ਦਰਜ ਕਰਾਓ।
ਅੱਛਾ
ਇਹ ਤਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਯਾਰ।
ਜੀ।
ਹਾਂਜੀ, ਕਹਿੰਦੇ ਕੱਪੜਾ ਚੁੱਕੋ ਢਿੱਡ ਆਪਣਾ ਨੰਗਾ ਹੁੰਦਾ।
ਜੀ।
ਇਹ ਇਸ ਕਰਕੇ ਆਪਣਾ ਨੰਗੇਜਪਨ ਜਿਹੜਾ ਦਿਖਾਣਾ ਚਾਹੁੰਦੇ ਆ, ਆਪਣਾ ਤਮਾਸ਼ਾ ਲਾਣਾ ਚਾਹੁੰਦੇ ਆ ਇਹੋ ਜਿਹੇ ਬੰਦੇ। ਉਹ ਭਰਾ ਮੇਰੇ, ਰਾਜਨੀਤੀ ਕਰਨੀ ਹੋ, ਹੋਰ ਬੜੇ ਮੁੱਦੇ ਉਹ ਸਮਾਜ ਦੇ, ਜਾਂ ਉਹਨਾਂ ਤੇ ਲੜ, ਉਹਨਾਂ ਤੇ ਕਾਰਵਾਈ ਕਰ। ਜਸਪਾਲ ਮਸੀਹ ਹੋਰੀ ਔਰ ਸਾਡੇ ਜੋ ਸੰਗਠਨ ਆ ਤੇਰੇ ਨਾਲ ਚੱਲਾਂਗੇ, ਪਰ ਆਹ ਜਿਹੜੇ ਇਹੋ ਜਿਹੇ ਘਟੀਆ ਕੰਮ ਛੱਡ ਦੇ, ਤੂੰ ਬੰਦੇ ਦਾ ਪੁੱਤ ਬਣ ਜਾ। ਤੈਨੂੰ ਕਹਿ ਤਾ ਹੀ, ਉਹ ਅਖੌਤੀ ਕਹਿਣ ਲੈਣਾ ਤੂੰ ਪ੍ਰੋਫਟ ਜੀ ਨੂੰ ਢੋਂਗੀ ਕਹਿ ਰਿਹਾ ਵਾ। ਸਭ ਤੋਂ ਵੱਡਾ ਢੋਂਗੀ ਲੀਡਰ ਤੂੰ ਆ। ਤੂੰ ਮੈਨੂੰ ਪਤਾ ਕਿੰਨਾ ਕੁ ਪਾਕ ਸਾਫ, ਕਿੰਨਾ ਕੁ ਪਵਿੱਤਰ ਆ, ਮੈਂ ਤੈਨੂੰ ਜਾਣਦਾ ਵਾਂ, ਔਰ ਜਿਨ੍ਹਾਂ ਨਾਲ ਤੂੰ ਘੁੰਮਦਾ ਉਹਨਾਂ ਨੂੰ ਵੀ ਜਾਣਦਾ ਵਾਂ। ਉਹ ਕਾਹਦੇ ਯੋਗ ਜਿਨ੍ਹਾਂ ਨੇ ਤੈਨੂੰ ਸਿਖਾਇਆ ਵਾ ਵੀ ਇਹ ਕੰਮ ਕਰ। ਔਰ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਮਿਨਿਸਟਰੀਆਂ ਸੜਦੀਆਂ ਪਈਆਂ ਪ੍ਰੋਫਟ ਜੀ ਦੀ ਚੜ੍ਹਾਈ ਨੂੰ ਵੇਖ ਕੇ, ਪਰਮੇਸ਼ਰ ਉਹਨਾਂ ਨੂੰ ਚੁੱਕ ਰਿਹਾ ਵਾ। ਔਰ ਮੈਂ ਤੁਹਾਨੂੰ ਦੱਸਣਾ, ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਜਿਹੜੇ ਸੁਪਰਸਟਾਰ ਉਹ ਫੇਰ ਇਸ ਚਰਚ ਤੇ ਆਣਗੇ, ਪ੍ਰਭੂ ਨੂੰ ਕਬੂਲ ਕਰਨਗੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ। ਔਰ ਮੇਰੀ ਬੇਨਤੀ ਆ, ਪੰਜਾਬ ਦੇ ਮਸੀਹ ਭਾਈਚਾਰੇ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੇ ਜਿਹੜੇ ਆ ਗੰਦੇ ਬੰਦੇ ਆ ਨਾ, ਢੋਂਗੀ ਆ, ਅਖੌਤੀ ਆ, ਜਿਹੜੇ ਸਿਆਸਤ ਕਰਦੇ, ਰੋਟੀਆਂ ਸੇਕਦੇ, ਇਹਨਾਂ ਦੇ ਮਗਰ ਨਾ ਲੱਗਿਓ। ਇਹਨਾਂ ਨੇ ਆਪਣਾ ਤਾਂ ਕੁਛ ਰਹਿਣ ਨਹੀਂ ਦੇਣਾ ਤੇ ਦੂਜਿਆਂ ਦਾ ਵੀ ਨੁਕਸਾਨ ਕਰਨਗੇ। ਇਸ ਕਰਕੇ ਮੇਰੀ ਬੇਨਤੀ ਆ, ਪੰਜਾਬ ਦਾ ਮਾਹੌਲ ਸ਼ਾਂਤਮਈ ਸ਼ਾਂਤਮਈ ਰਹਿਣ ਦਿਓ ਔਰ ਆਪਣੀ ਕੀਤੀ ਗਲਤੀ ਦੀ ਪ੍ਰਭੂ ਕੋਲੋਂ ਵੀ ਮਾਫੀ ਮੰਗ, ਔਰ ਪਰਮੇਸ਼ਰ ਦੇ ਦਾਸ ਦੇ ਖਿਲਾਫ ਜੋ ਤੂੰ ਬੋਲਿਆ ਉਹ ਵੀ ਮਾਫੀ ਮੰਗ।
ਬਾਰ-ਬਾਰ ਪ੍ਰਧਾਨ ਜੀ, ਪ੍ਰੋਫਟ ਜੀ ਦੇ ਸ਼ਾਨ ਦੇ ਖਿਲਾਫ ਕਿਉਂ ਬੋਲਿਆ ਜਾਂਦਾ? ਕਿਉਂਕਿ ਜੇ ਗੱਲ ਕਰੀਏ ਪਿਛਲੇ ਸਮਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪ੍ਰੋਫਟ ਬਜਿੰਦਰ ਜੀ ਦੀ ਸ਼ਾਨ ਦੇ ਖਿਲਾਫ ਦੇ ਵਿੱਚ ਬਹੁਤ ਸਾਰਿਆਂ ਲੋਕਾਂ ਦੇ ਵੱਲੋਂ ਇਹ ਗੱਲ ਬੋਲੀ ਗਈ ਸੀ, ਔਰ ਇਸ ਵਾਰ ਵੀ ਤੁਸੀਂ ਦੱਸ ਰਹੇ ਹੋ ਕਿ ਸਨਾਵਰ ਭੱਟੀ ਜੀ ਦੇ ਵੱਲੋਂ ਇਹ ਵੀਡੀਓ ਪਾ ਕੇ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ। ਕਿਵੇਂ ਵੇਖਦੇ ਹੋ ਇਹਨੂੰ ਜੀ?
ਬੜੀ ਮੰਦਭਾਗੀ ਗੱਲ ਆ ਸਾਡੇ ਸਮਾਜ ਦੇ ਲਈ, ਕਿਉਂਕਿ ਪੰਜਾਬ ਦਾ ਜਿਹੜਾ ਵਾ ਮਾਹੌਲ ਬੜਾ ਸ਼ਾਂਤਮਈ ਆ।
ਜੀ।
ਇਹੋ ਜਿਹੇ ਕੁਝ ਗੰਦੇ ਬੰਦੇ ਜਿਹੜੇ ਉੱਠਦੇ ਆ ਹਨਾ, ਜਿਹੜੇ ਸ਼ੈਂਪੂ ਪ੍ਰਧਾਨ ਬਣੇ ਦੇ ਆ, ਇਹੋ ਜਿਹਾ ਮਾਹੌਲ ਖਰਾਬ ਕਰਦੇ ਆ।
ਨਹੀਂ, ਕਾਰਨ ਕੀ ਮੰਨਦੇ ਹੋ ਇਹਦਾ?
ਕਾਰਨ ਬਹੁਤ ਸਾੜਾ ਵਾ ਜੀ, ਜਲਨ ਆ। ਜਲਨ ਇਹਨੂੰ ਵੀ ਆ ਤੇ ਜਿਹੜੇ ਇਹਦੇ ਆਕਾ ਵਾ ਉਹਨਾਂ ਨੂੰ ਵੀ ਜਲਨ ਆ। ਜਿਹੜੇ ਇਹਦੇ ਕੋਲ ਕਰਾ ਰਹੇ ਆ, ਉਹ ਆਪ ਤੇ ਸਾਹਮਣੇ ਨਹੀਂ ਆ ਰਹੇ, ਜੁਰਤ ਨਹੀਂ ਰੱਖਦੇ। ਉਹਨਾਂ ਨੂੰ ਪਤਾ ਵਾ ਵੀ ਅੱਗੇ ਕੌਣ ਖੜੇ ਆ। ਇਸ ਕਰਕੇ ਬੀਤੇ ਸਮੇਂ 'ਚ ਵੀ ਇਹਨਾਂ ਨੇ ਕੀਤਾ ਸੀ ਇਦਾਂ, ਜਿਹੜੇ ਕਈ ਜਿਹੜੀਆਂ ਗੱਲਾਂ ਉਛਾਲਣ ਦੀਆਂ ਕੁਝ ਲੋਕਾਂ ਨੇ ਕੀਤੀਆਂ ਸੀ ਔਰ ਬਾਅਦ ਚ ਕਹਤਾ ਆਪਾਂ ਤੇ ਬੋਲਣਾ ਨਹੀਂ ਇਸ ਕੰਮ 'ਚ। ਹੁਣ ਫੇਰ ਆਪਣੀ ਜ਼ੁਬਾਨ ਤੋਂ ਫਿਰਦੇ ਆ, ਥੁੱਕ ਕੇ ਚੱਟਦੇ ਪਏ ਆ ਉਹ ਲੋਕ। ਔਰ ਜਿਨ੍ਹਾਂ ਨੇ ਇਹਨਾਂ ਕੋਲ ਕਰਾਇਆ, ਤੁਹਾਨੂੰ ਪਤਾ ਮੇਰੇ ਖਿਲਾਫ ਇਹਨਾਂ ਨੇ ਇੱਕ ਵੀਡੀਓ ਪਾਈ ਸੀ, ਆ ਸਨੀ ਮਸੀਹ ਬੱਬਰੀ ਕੋਲੋਂ ਗੁਰਦਾਸਪੁਰ ਦਾ ਵਾ, ਉਹ ਲਿਲੜੀਆਂ ਲੈ ਰਿਹਾ ਲੋਕਾਂ ਦੇ ਕੋਲ, ਕਦੀ ਕਿਸੇ ਨੂੰ ਕਦੀ ਕਿਸੇ ਨੂੰ ਕਹਿ ਰਿਹਾ ਜਸਪਾਲ ਭਾਜੀ ਕੋਲ ਮੈਨੂੰ ਮਾਫੀ ਦਵਾ ਦਿਓ, ਮੈਂ ਮਾਫੀ ਮੰਗਣ ਲਈ ਤਿਆਰ ਆ।
ਜੀ,
ਔਰ ਮੈਂ ਤੁਹਾਨੂੰ ਦੱਸਦਾ ਵਾਂ, ਆਉਣ ਵਾਲੇ ਸਮੇਂ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਮੈਂ ਉਦੋਂ ਵੀ ਕਿਹਾ ਸੀ, ਮੇਰੀ ਵੀਡੀਓ ਕੱਢ ਲਿਓ, ਹੁਣ ਵੀ ਤੁਹਾਨੂੰ ਕਹਿੰਦਾ ਵਾਂ, ਉਹ ਬੰਦਾ ਮਾਫੀ ਮੰਗੂਗਾ ਨਹੀਂ ਮੰਗੂਗਾ ਤੇ ਫਿਰ ਸਜ਼ਾ ਕੱਟਣ ਲਈ ਤਿਆਰ ਹੋ ਜਾਏ, ਉਹ ਤਾਂ ਹੈ ਹੀ ਆ।
ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ, ਬੇਨਤੀ?
ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ, ਇਹੋ ਜਿਹੇ ਜਿਹੜੀਆਂ ਵੀਡੀਓ ਵਾ, ਇਹੋ ਜਿਹੇ ਲੋਕ ਜਿਹੜੇ ਆ ਚੰਗੇ ਧਾਰਮਿਕ ਆਗੂਆਂ ਦੇ ਜੋ ਅਕਸ ਨੂੰ ਖਰਾਬ ਕਰਦੇ ਆ, ਜਿਹੜੇ ਹਜ਼ਾਰਾਂ ਲੱਖਾਂ ਲੱਖਾਂ ਲੋਕਾਂ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ, ਇਹਨਾਂ ਤੇ ਬਣਦੀ ਜੋ ਕਾਨੂੰਨੀ ਕਾਰਵਾਈ ਉਹ ਕਰਨੀ ਚਾਹੀਦੀ ਆ ਔਰ ਕੀਤੀ ਜਾਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਇਹੋ ਜਿਹੀ ਹਰਕਤ ਨਾ ਕਰੇ। ਇਸ ਕਰਕੇ ਮੇਰੀ ਆ ਨਿਮਰਤਾ ਸਹਿਤ ਪੰਜਾਬ ਸਰਕਾਰ ਨੂੰ, ਡੀਜੀਪੀ ਸਾਹਿਬ ਨੂੰ ਔਰ ਗਵਰਨਰ ਸਾਹਿਬ ਨੂੰ ਬੇਨਤੀ ਹੈ ਕਿ ਪੰਜਾਬ 'ਚ ਸ਼ਾਂਤਮਈ ਮਾਹੌਲ ਆ, ਬੜੇ ਲੋਕ ਆਪਾਂ ਸ਼ਾਂਤੀ ਨਾਲ ਰਹਿ ਰਹੇ, ਸ਼ਾਂਤੀ ਬਣੀ ਰਹਿਣ ਦੀ ਕਰੀਏ ਔਰ ਇਹੋ ਜਿਹੇ ਗੰਦੇ ਬੰਦਿਆਂ ਕਰਕੇ ਪੰਜਾਬ ਦੇ ਮਾਹੌਲ ਨੂੰ ਆਪਾਂ ਖਰਾਬ ਨਹੀਂ ਹੋਣ ਦੇਣਾ। ਇੱਦਾਂ ਮਸੀਹ ਭਾਈਚਾਰੇ ਨੂੰ ਵੀ ਬੇਨਤੀ ਆ, ਦੁਆ ਬੰਦਗੀ ਕਰੋ, ਪ੍ਰਭੂ 'ਚ ਵਧੋ, ਪ੍ਰਭੂ ਦੇ ਨਾਮ ਨੂੰ ਉੱਚਾ ਕਰੋ। ਜਿਹੜਾ ਕੋਈ ਇੱਦਾਂ ਸੰਤਾਂ ਦੇ ਖਿਲਾਫ ਬੋਲਦਾ ਉਹਦਾ ਮੂੰਹ ਤੋੜਵਾਂ ਜਵਾਬ ਦਿਆ ਕਰੋ। ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਜੈ ਮਸੀਹ ਦੀ। Thank
ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਸਾਡੇ ਵਿੱਚ ਪ੍ਰਧਾਨ ਜਸਪਾਲ ਜੀ, ਜਿਨ੍ਹਾਂ ਦੇ ਦੁਆਰਾ ਦੱਸਿਆ ਗਿਆ ਕਿ ਪ੍ਰੋਫਟ ਬਜਿੰਦਰ ਮਿਨਿਸਟਰੀ ਦੀ ਸ਼ਾਨ ਦੇ ਖਿਲਾਫ ਜੋ ਸਨਾਵਰ ਭੱਟੀ ਜੀ ਦੇ ਦੁਆਰਾ ਬੋਲਿਆ ਗਿਆ, ਉਹਦੇ ਸਬੰਧ ਦੇ ਵਿੱਚ ਅੱਜ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਸੋ ਸਾਰੀ ਵਾਰਤਾ ਉਹਨਾਂ ਨੇ ਦੱਸਿਆ ਔਰ ਫਿਰ ਲਾਸਟ ਵਿੱਚ ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਵੀ ਕੀਤੀ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਆ ਕਿ ਜੋ ਅਕਸਰ ਹੀ ਜਿਹੜੇ ਨਬੀ ਹੁੰਦੇ ਨੇ, ਜਿਹੜੇ ਰੱਬ ਦੇ ਸੇਵਕ ਹੁੰਦੇ ਨੇ, ਦਾਸ ਹੁੰਦੇ ਨੇ, ਉਹਨਾਂ ਦੀ ਸ਼ਾਨ ਦੇ ਖਿਲਾਫ ਜੋ ਬੋਲਦੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।